ਇੱਕ ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਘਰਵਾਲੀ ਰਹਿੰਦੇ ਸਨ, ਜੋ ਮੱਖਣ ਵੇਚਣ ਦਾ ਕੰਮ ਕਰਦੇ ਸਨ। ਇੱਕ ਦਿਨ ਉਸ ਦੇ ਘਰਵਾਲੀ ਨੇ ਮੱਖਣ ਤਿਆਰ ਕਰਕੇ ਕਿਸਾਨ ਨੂੰ ਦਿੱਤਾ। ਕਿਸਾਨ ਮੱਖਣ ਵੇਚਣ ਲਈ ਸ਼ਹਿਰ ਵੱਲ ਤੁਰ ਪਿਆ। ਮੱਖਣ ਗੋਲ ਪੇੜਿਆਂ ਦੀ ਸ਼ਕਲ ਵਿੱਚ ਬਣਿਆ ਹੋਇਆ ਸੀ ਤੇ ਹਰ ਪੇੜੇ ਦਾ ਵਜ਼ਨ 1 ਕਿਲੋ ਸੀ। ਸ਼ਹਿਰ ਜਾ ਕੇ ਕਿਸਾਨ ਨੇ ਮੱਖਣ ਹਮੇਸ਼ਾ ਦੀ ਤਰ੍ਹਾਂ ਇੱਕ ਦੁਕਾਨਦਾਰ ਨੂੰ ਵੇਚ ਦਿੱਤਾ ਅਤੇ ਦੁਕਾਨਦਾਰ ਤੋਂ ਘਰ ਦਾ ਰਾਸ਼ਨ ਲੈ ਕੇ ਪਿੰਡ ਵੱਲ ਤੁਰ ਪਿਆ। ਕਿਸਾਨ ਦੇ ਜਾਣ ਤੋਂ ਬਾਅਦ ਦੁਕਾਨਦਾਰ ਨੇ ਮੱਖਣ ਨੂੰ ਫਰਿੱਜ ਵਿੱਚ ਰੱਖਣਾ ਸ਼ੁਰੂ ਕੀਤਾ। ਉਸ ਨੂੰ ਖ਼ਿਆਲ ਆਇਆ ਕਿ ਕਿਉਂ ਨਾ ਇੱਕ ਪੇੜੇ ਦਾ ਵਜ਼ਨ ਕੀਤਾ ਜਾਵੇ। ਵਜ਼ਨ ਕਰਨ 'ਤੇ ਪੇੜਾ 900 ਗ੍ਰਾਮ ਦਾ ਹੋਇਆ। ਨਿਰਾਸ਼ਾ ਅਤੇ ਹੈਰਾਨੀ ਨਾਲ ਉਸ ਨੇ ਸਾਰੇ ਪੇੜੇ ਤੋਲ ਦਿੱਤੇ। ਕਿਸਾਨ ਦੇ ਲਿਆਂਦੇ ਸਾਰੇ ਪੇੜੇ 9-900 ਗ੍ਰਾਮ ਦੇ ਹੀ ਨਿਕਲੇ। ਅਗਲੇ ਹਫ਼ਤੇ ਫਿਰ ਕਿਸਾਨ ਹਮੇਸ਼ਾ ਦੀ ਤਰ੍ਹਾਂ ਮੱਖਣ ਦੇ ਪੇੜੇ ਲੈ ਕੇ ਦੁਕਾਨ ਦੀ ਦਹਿਲੀਜ਼ 'ਤੇ ਪਹੁੰਚਿਆ। ਦੁਕਾਨਦਾਰ ਨੇ ਕਿਸਾਨ ਨੂੰ ਚੀਖਦੇ ਹੋਏ ਕਿਹਾ, "ਦਫ਼ਾ ਹੋ ਜਾ, ਕਿਸੇ ਬੇਈਮਾਨ ਤੇ ਧੋਖੇਬਾਜ਼ ਦੁਕਾਨਦਾਰ ਨਾਲ ਕਾਰੋਬਾਰ ਕਰ, ਪਰ ਮੇਰੇ ਨਾਲ ਨਹੀਂ। 900 ਗ੍ਰਾਮ ਮੱਖਣ ਨੂੰ ਕਿੱਲੋ ਕਹਿ ਕੇ ਵੇਚਣ ਵਾਲੇ ਦਾ ਮੂੰਹ ਵੀ ਵੇਖਣਾ ਨਹੀਂ ਚਾਹੁੰਦਾ।" ਕਿਸਾਨ ਨੇ ਬੜੀ ਹੀ ਨਿਮਰਤਾ ਨਾਲ ਦੁਕਾਨਦਾਰ ਨੂੰ ਕਿਹਾ, "ਮੇਰੇ ਵੀਰ, ਮੇਰੇ ਨਾਲ ਨਾਰਾਜ਼ ਨਾ ਹੋ। ਅਸੀਂ ਗਰੀਬ ਹਾਂ, ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰਨ ਵਾਲੇ ਲੋਕ ਹਾਂ। ਸਾਡੀ ਮਾਲ ਤੋਲਣ ਲਈ ਵੱਟੇ ਖਰੀਦਣ ਦੀ ਹੈਸੀਅਤ ਕਿੱਥੇ ਹੈ? ਤੁਹਾਡੇ ਤੋਂ ਜਿਹੜੀ 1 ਕਿਲੋ ਚੀਨੀ ਲੈ ਕੇ ਜਾਂਦਾ ਹਾਂ, ਉਸੇ ਚੀਨੀ ਨੂੰ ਇੱਕ ਪੱਲੜੇ ਵਿੱਚ ਰੱਖ ਕੇ ਦੂਜੇ ਪੱਲੜੇ ਵਿੱਚ ਉਨਾ ਹੀ ਮੱਖਣ ਦਾ ਵਜ਼ਨ ਤੋਲ ਕੇ ਲੈ ਆਉਂਦਾ ਹਾਂ।" ਇਹ ਸਭ ਸੁਣ ਕੇ ਦੁਕਾਨਦਾਰ ਬਹੁਤ ਸ਼ਰਮਿੰਦਾ ਹੋਇਆ। ਜੋ ਅਸੀਂ ਦੂਸਰਿਆਂ ਨੂੰ ਦੇਵਾਂਗੇ, ਉਹ ਵਾਪਸ ਜ਼ਰੂਰ ਆਵੇਗਾ, ਚਾਹੇ ਉਹ ਇੱਜ਼ਤ ਹੋਵੇ ਜਾਂ ਫਿਰ ਧੋਖਾ।